ਦੋਸਤੋ, ਅੱਜ ਦਾ ਵਿਸ਼ਾ ਹੈ, ਅਖੇ ਮੈਨੂੰ ਰੱਬ ਮਿਲ ਗਿਆ, ਮੇਰੀ ਸ਼ਰਨ ਵਿੱਚ ਆਓ। ਦੋਸਤੋ, YouTube ਤੇ ਇੱਕ ਵੀਡੀਓ ਘੁੰਮ ਰਹੀ ਹੈ, ਜਿਸ ਵਿੱਚ ਇੱਕ ਮਨਜਿੰਦਰ ਸਿੰਘ ਬੇਗਮਪੁਰਾ ਨਾਂ ਦਾ ਇੱਕ ਬਾਬਾ ਕਹਿ ਰਿਹਾ ਹੈ ਕਿ ਮੈਨੂੰ ਰੱਬ ਮਿਲ ਗਿਆ ਹੈ, ਹੁਣ ਪੂਰੀ ਦੁਨੀਆ ਦੇ ਲੋਕਾਂ ਨੂੰ ਮੈਂ ਆਊਟਪੁੱਟ ਕਰਕੇ ਦਿਖਾਵਾਂਗਾ। ਇਸ ਤੋਂ ਪਹਿਲਾਂ ਜੇਕਰ ਕਿਸੇ ਹੋਰ ਨੂੰ ਰੱਬ ਮਿਲਿਆ ਹੈ ਤਾਂ ਉਹ ਸਭ ਝੂਠੀਆਂ ਗੱਲਾਂ ਹਨ, ਉਹ ਝੂਠ ਬੋਲਦੇ ਹਨ। ਅਸਲੀ ਵਾਲਾ ਰੱਬ ਸਿਰਫ ਮੈਨੂੰ ਮਿਲਿਆ ਹੈ। ਹੁਣ ਜੇਕਰ ਕੋਈ ਆਦਮੀ ਸਾਧੂ ਸੰਤਾਂ ਦੀ ਨਿੰਦਿਆ ਕਰੇਗਾ ਤਾਂ ਉਹਨਾਂ ਦੀ ਹੁਣ ਖੈਰ ਨਹੀਂ ਹੋਵੇਗੀ। ਮੈਂ ਧਰਮਰਾਜ ਤੋਂ ਉਹਨਾਂ ਦੇ ਖਿਲਾਫ ਪਰਚਾ ਕਟਵਾ ਦੇਵਾਂਗਾ ਅਤੇ ਉਹਨਾਂ ਨਿੰਦਿਆ ਕਰਨ ਵਾਲਿਆਂ ਨੂੰ ਸਜ਼ਾ ਦਿਵਾਵਾਂਗਾ। ਉਹ ਕਹਿੰਦਾ, ਕਰੋੜਾਂ ਲੋਕਾਂ ਵਿੱਚੋਂ ਕੋਈ ਵਿਰਲਾ ਹੀ ਹੁੰਦਾ ਹੈ ਜਿਸ ਨੂੰ ਰੱਬ ਦੇ ਦਰਸ਼ਨ ਹੁੰਦੇ ਹਨ। ਉਹ ਕਰੋੜਾਂ ਵਿੱਚੋਂ ਮੈਂ ਹਾਂ। ਹੁਣ ਧਰਮਰਾਜ ਮੇਰੇ ਕੋਲੋਂ ਲੇਖਾ ਨਹੀਂ ਮੰਗ ਸਕਦਾ। ਹੁਣ ਸਿਰਫ ਪੂਰੀ ਦੁਨੀਆ ਵਿੱਚ ਮੇਰਾ ਆਦੇਸ਼ ਹੀ ਚੱਲੇਗਾ। ਇਹ ਬਾਬਾ ਇੱਕ ਹਰਕੇ ਨਾਮ ਕੇ ਵਪਾਰੀ ਦੇ ਨਾਂ ਦਾ ਚੈਨਲ ਬਣਾ ਕੇ ਉਸ ਚੈਨਲ ਤੇ ਆਪਣਾ ਪ੍ਰਚਾਰ ਕਰ ਰਿਹਾ ਅਤੇ ਇੱਕ ਨੌਜਵਾਨ ਨੂੰ ਆਪਣਾ ਚੇਲਾ ਬਣਾ ਕੇ ਉਸ ਕੋਲੋਂ ਹੀ ਆਪਣੀ ਇੰਟਰਵਿਊ ਕਰਵਾ ਕੇ ਵੀਡੀਓ YouTube ਤੇ ਪਵਾ ਰਿਹਾ ਹੈ। ਮੈਂ ਉਸ ਬਾਬੇ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਬਾਬਾ ਜੀ, ਕੀ ਤੂੰ ਬਾਬੇ ਨਾਨਕ ਤੋਂ ਵੀ ਵੱਡਾ ਹੋ ਗਿਆ, ਜਿੰਨਾ ਰੌਲਾ ਤੂੰ ਪਾ ਰਿਹਾ ਹੈ? ਬਾਬਾ ਨਾਨਕ ਜੀ ਨੇ ਤਾਂ ਇੱਕ ਦਿਨ ਵੀ ਨਹੀਂ ਸੀ ਕਿਹਾ ਕਿ ਮੈਨੂੰ ਰੱਬ ਮਿਲ ਗਿਆ ਹੈ, ਮੈਂ ਕਿਸੇ ਨੂੰ ਵੀ ਸਜ਼ਾ ਦਵਾ ਸਕਦਾ ਹਾਂ। ਕੀ ਰੱਬ ਇਹੋ ਜਿਹਾ ਹੁੰਦਾ ਹੈ ਕਿ ਲੋਕਾਂ ਨੂੰ ਸਜ਼ਾ ਦਿੰਦਾ ਹੈ? ਉਹ ਤਾਂ ਭੁੱਲੇ ਭਟਕਿਆਂ ਨੂੰ ਸਹੀ ਰਸਤੇ ਤੇ ਪਾਉਂਦਾ ਹੈ, ਉਹ ਤਾਂ ਸਭ ਨੂੰ ਬਖਸ਼ਣਹਾਰ ਹੁੰਦਾ ਹੈ। ਜੇਕਰ ਤੈਨੂੰ ਸੱਚਮੁੱਚ ਰੱਬ ਮਿਲ ਹੀ ਗਿਆ ਤਾਂ ਰੱਬ ਜੀ ਕੋਲ ਤਾਂ ਬਹੁਤ ਸ਼ਕਤੀ ਹੁੰਦੀ ਹੈ, ਰੱਬ ਤਾਂ ਕੁਝ ਵੀ ਕਰ ਸਕਦਾ ਹੈ। ਰੱਬ ਜੀ ਨੂੰ ਕਹਿ ਕੇ ਆਹ ਚਿੱਟੇ ਦੇ ਵਪਾਰੀਆਂ ਨੂੰ ਹੀ ਮੌਤ ਦੀ ਸਜ਼ਾ ਦਵਾ ਦਿਓ। ਰੱਬ ਨੂੰ ਆਪ ਹੀ ਪਤਾ ਲੱਗ ਜਾਂਦਾ ਹੈ ਕਿ ਕਿੱਥੇ ਕਿੱਥੇ ਅਪਰਾਧ ਹੋ ਰਹੇ ਹਨ। ਉਸ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਕਿੱਥੇ ਕੋਈ ਗੁੰਡਾ ਕਿਸੇ ਦੀ ਧੀ ਭੈਣ ਨਾਲ ਧੱਕਾ ਕਰ ਰਿਹਾ ਹੈ, ਕਿੱਥੇ ਨਸ਼ਾ ਵਿਕ ਰਿਹਾ ਹੈ, ਕਿੱਥੇ ਕੋਈ ਗਰੀਬ ਬਿਨਾਂ ਪੈਸਿਆਂ ਤੋਂ, ਇਲਾਜ ਤੋਂ ਬਿਨਾਂ ਬਿਮਾਰੀ ਨਾਲ ਮਰ ਰਿਹਾ ਹੈ।
ਕਿੱਥੇ ਕਿੱਥੇ ਕੋਈ ਸਾਧ ਲੋਕਾਂ ਦੀਆਂ ਧੀਆਂ ਭੈਣਾਂ ਦਾ ਸ਼ੋਸ਼ਣ ਕਰ ਰਿਹਾ ਹੈ। ਸਭ ਨੂੰ ਰੱਬ ਜੀ ਨੂੰ ਕਹਿ ਕੇ ਖਤਮ ਕਰਵਾ ਦਿਓ। ਕੁਝ ਕਰਕੇ ਤਾਂ ਦਿਖਾਓ ਕਿ ਐਵੇਂ ਹੀ ਰੌਲਾ ਪਾ ਰਹੇ ਹੋ ਕਿ ਮੈਨੂੰ ਰੱਬ ਮਿਲ ਗਿਆ ਹੈ, ਮੈਨੂੰ ਰੱਬ ਮਿਲ ਗਿਆ ਹੈ। ਜੇਕਰ ਇਹ ਰੱਬ ਕਿਸੇ ਦਾ ਕੁਝ ਸੰਵਾਰ ਹੀ ਨਹੀਂ ਸਕਦਾ, ਤਾਂ ਅਸੀਂ ਕੀ ਤੁਹਾਡੇ ਰੱਬ ਨੂੰ ਰਗੜ ਕੇ ਫੋੜੇ ਉੱਤੇ ਲਾਉਣਾ ਹੈ? ਬਾਬਾ ਜੀ, ਐਵੇਂ ਲੋਕਾਂ ਨੂੰ ਚੱਕਰਾਂ ਵਿੱਚ ਨਾ ਪਾਓ। ਜੇਕਰ ਤੁਹਾਨੂੰ ਕੋਈ ਰੱਬ ਮਿਲ ਗਿਆ ਤਾਂ ਬੈਠ ਕੇ ਆਪਦੀ ਭਗਤੀ ਕਰੀ ਚੱਲੋ, ਐਵੇਂ ਲੋਕਾਂ ਨੂੰ ਭਰਮ ਭੁਲੇਖਿਆਂ ਵਿੱਚ ਨਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।